ਜਿਹੜੇ ਜੀ ਹੁਣ ਬੱਚੇ ਪਤੰਗਾਂ ਚੜ੍ਹਾਉਂਦੇ ਆ ਨਾ, ਇਹ ਮੇਰੇ ਵੀਰਾਂ ਨੂੰ ਨਾ, ਜਿੰਨੀ ਵੀ ਸਰਕਾਰ ਵੀ ਹੈ, ਜਿਹੜੀ ਸਰਕਾਰ ਆ ਅਤੇ ਪੁਲਿਸ ਵਾਲੇ ਆ, ਜਿਹੜੇ ਵੀ ਹੈਗੇ, ਧਿਆਨ ਦੇਵੋ ਜ਼ਰੂਰ ਇਹ ਗੱਲ ਵੱਲ। ਅਤੇ ਬਹੁਤ ਬੱਚੇ ਪਤੰਗਾਂ ਚੜ੍ਹਾਉਣ ਲੱਗ ਗਏ ਅਤੇ ਡੋਰਾਂ ਵਾਲਿਆਂ ਕੰਨੀ ਅਤੇ ਪਤੰਗਾਂ ਵਾਲਿਆਂ ਕੰਨੀ ਅਤੇ ਜ਼ਰੂਰ ਇਹ ਗੱਲ ਵੱਲ ਧਿਆਨ ਦੇਵੋ। ਦੇਖੋ, ਇਹ ਚੀਜ਼ ਨੇ ਨੁਕਸਾਨ ਹੀ ਕਰਨਾ ਜਦੋਂ ਵੀ ਕਰਨਾ, ਜਦੋਂ ਬੰਦਾ ਜਾਂਦਾ ਆਉਂਦਾ ਵਾ ਅਤੇ ਹਰ ਇੱਕ ਦੇ ਕਿਸੇ ਦੇ ਪੈਰ 'ਚ ਫਸਦੀ ਹੈ, ਜਾਨਵਰਾਂ ਨੂੰ ਨੁਕਸਾਨ ਕਰਦੀ ਆ। ਅਤੇ ਮੇਰੇ ਵੀਰ ਜ਼ਰੂਰ ਇਹ ਗੱਲ ਬੰਨੀ ਧਿਆਨ ਦੇਵੋ ਅਤੇ ਸਰਕਾਰ ਨੂੰ ਧਿਆਨ ਦਿਵਾਵੋ, ਕਿਉਂਕਿ ਉਹ ਤਾਂ ਗੱਡੀਆਂ ਦੇ ਵਿੱਚ ਆਉਂਦੇ ਜਾਂਦੇ, ਉਹਨਾਂ ਨੂੰ ਤਾਂ ਕੋਈ ਚੀਜ਼ਾਂ ਬਾਰੇ ਪਤਾ ਨਹੀਂ, ਪਰ ਪਤਾ ਇਹ ਚੀਜ਼ਾਂ ਦਾ ਉਦੋਂ ਲੱਗਦਾ ਜਦੋਂ ਗਰੀਬ ਗੁਰਬਾ ਸਾਈਕਲ 'ਤੇ ਜਾਂਦਾ, ਕੋਈ ਮੋਟਰਸਾਈਕਲ 'ਤੇ ਜਾਂਦਾ ਅਤੇ ਉਹਦੇ ਗਲਾਂ 'ਚ ਫਸਦੀ ਆ, ਕਿਸੇ ਦੇ ਪੈਰ 'ਚ ਫਸਦੀ ਆ, ਨੁਕਸਾਨ ਹੁੰਦਾ। ਅਤੇ ਜ਼ਰੂਰ ਮੇਰੇ ਵੀਰ ਇਹ ਚੀਜ਼ ਬੰਨੀ ਧਿਆਨ ਦੇਵੋ ਵੀ ਇਹ ਪਤੰਗਾਂ ਚੜ੍ਹਨੀਆਂ ਨਹੀਂ ਚਾਹੀਦੀਆਂ, ਕਿਉਂਕਿ ਜਿਹੜੀਆਂ ਡੋਰਾਂ ਨੇਗੀਆਂ ਨੁਕਸਾਨ ਕਰਦੀਆਂ ਨੇ ਅਤੇ ਪਤੰਗਾਂ ਵੀ ਨੁਕਸਾਨ ਕਰਦੀਆਂ ਨੇ। ਬੱਚੇ ਕੋਠਿਆਂ 'ਤੇ ਚੜ੍ਹਦੇ ਨੇ, ਛੱਤਾਂ 'ਤੇ ਚੜ੍ਹਦੇ ਨੇ ਅਤੇ ਥੱਲੇ ਡਿੱਗਦੇ ਨੇ। ਇਹ ਚੀਜ਼ ਨੁਕਸਾਨ ਵਾਲੀ ਹੋਈ ਆ। ਵੀ ਜੇ ਚੜ੍ਹਾਉਣੀ ਆ ਤਾਂ ਜਿਵੇਂ ਕਿਤੇ ਖੁੱਲ੍ਹੇ ਥਾਂ 'ਚ ਉੱਥੇ ਮਾੜੀ ਮੋਟੀ ਚੜ੍ਹਾ ਲਏ, ਪਰ ਉਹ ਵੀ ਮੈਂ ਤਾਂ ਇਹ ਗੱਲ 'ਚ ਸਹਿਮਤ ਨਹੀਂ ਹੈਗੀ ਕਿ ਉਹ ਨੁਕਸਾਨ ਹੀ ਕਰਦੀ ਹੈ। ਜਦੋਂ ਡੋਰ ਇਹ ਕਿਸੇ ਦੇ ਗਲ 'ਚ ਫਸਦੀ ਹੈ, ਕਿਸੇ ਦੇ ਬੱਚੇ ਦੇ ਫਸਦੀ ਹੈ, ਕਿਤੇ ਵੀ ਫਸਦੀ ਹੈ, ਨੁਕਸਾਨ ਹੀ ਕਰਦੀ ਹੈ। ਮੇਰੇ ਵੀਰ ਜ਼ਰੂਰ ਇਹ ਚੀਜ਼ ਵੱਲ ਧਿਆਨ ਦੇ ਕੇ ਇਹਨਾਂ ਨੂੰ ਬੰਦ ਕਰਾਓ ਜੀ। ਅਤੇ ਫਿਰ ਇੱਕਦਮ ਤੁਸੀਂ ਮਗਰ ਪੈਂਦੇ ਹੋ, ਪਹਿਲਾਂ ਹੀ ਧਿਆਨ ਦਿਓ ਇਹ ਚੀਜ਼ ਵੱਲ।